ਲੈ ਦੇਖ ਲੈ ਮਨਿੰਦਰ, ਨਵਾਂ ਸਾਲ ਚੜ ਗਿਆ ਤੇ ਤਿਉਹਾਰ ਆਉਣ ਵੀ ਲੱਗ ਗਏ।
ਤੇ ਹੋਰ, ਆਹ ਦੇਖ ਲਓ, ਲੋਹੜੀ 'ਚ ਕੁਛ ਕੁ ਦਿਨ ਹੀ ਰਹਿ ਗਏ।
ਹਾਂ, ਨਾਲੇ ਆਪਣੇ ਤਾਂ ਘਰੇ ਪ੍ਰੋਗਰਾਮ ਵੀ ਹੋਊਗਾ ਲੋਹੜੀ ਦਾ।
ਅੱਛਾ, ਮਤਲਬ ਪ੍ਰੋਗਰਾਮ ਕਿਵੇਂ?
ਲੈ ਕਮਲੀਏ, ਤੂੰ ਭੁੱਲ ਵੀ ਗਈ, ਤੇਰੀ ਪਹਿਲੀ ਲੋਹੜੀ ਆ।
ਹਾਂ ਦੀਦੀ, ਉਹ ਤਾਂ ਮੈਨੂੰ ਪਤਾ ਮੇਰੀ ਪਹਿਲੀ ਲੋਹੜੀ ਐ ਇਸ ਘਰੇ।
ਤੇ ਫਿਰ ਆਪਣੇ ਘਰੇ ਫੰਕਸ਼ਨ ਹੋਊਗਾ। ਤੈਨੂੰ ਪਤਾ ਜਦੋਂ ਮੈਂ ਵਿਆਹ ਕੇ ਆਈ ਸੀ, ਮੇਰੇ ਜਦੋਂ ਪਹਿਲਾ ਤਿਉਹਾਰ ਹੁੰਦਾ ਪੂਰਾ ਵੱਡਾ ਪ੍ਰੋਗਰਾਮ ਕੀਤਾ ਸੀਗਾ ਤੇ ਮੇਰੇ ਪੇਕਿਆਂ ਤੋਂ ਵੀ ਆਏ ਸੀਗੇ।
ਅੱਛਾ।
ਹਾਂ।
ਮਤਲਬ ਉਹਨਾਂ ਨੂੰ ਵੀ ਸੱਦਿਆ ਸੀਗਾ?
ਤੇ ਹੋਰ, ਸਾਰਿਆਂ ਨੂੰ ਸੱਦਿਆ ਸੀ, ਆਪਣੇ ਆਂਢ ਗੁਆਂਢ ਵਾਲਿਆਂ ਨੂੰ, ਸਰੀਕੇ ਕਬੀਲੇ ਸਾਰੇ ਆਏ ਸੀ। ਤੇ ਮੇਰੇ ਤਾਂ ਪੇਕੇ ਦੂਰਾ ਤੀਰਾ ਸਮਾਨ ਲਿਆਏ ਸੀਗੇ, ਜਿਹੜਾ ਕੁਛ ਮੰਮੀ ਨੇ ਕਿਹਾ ਸੀ ਨਾ ਉਹ ਤੋਂ ਵੀ ਵੱਧ ਲਿਆਏ।
ਨਹੀਂ ਦੀਦੀ, ਮਤਲਬ ਕਿ ਹੁਣ ਲੋਹੜੀ ਤੇ ਪੇਕੇ ਸਮਾਨ ਲੈ ਕੇ ਵੀ ਆਉਂਦੇ ਹੁੰਦੇ ਆ?
ਤੇ ਹੋਰ, ਹੱਕ ਹੁੰਦਾ।
ਅੱਛਾ, ਮਤਲਬ ਹਜੇ ਤੱਕ ਮੰਮੀ ਨੇ ਮੈਨੂੰ ਤਾਂ ਕੁਝ ਦੱਸਿਆ ਨਹੀਂ ਹੈਗਾ ਦੀ।
ਲੈ, ਮੰਮੀ ਨੇ ਨਹੀਂ ਦੱਸਿਆ, ਮੈਂ ਦੱਸ ਦੇਣੀ, ਤੇਰੇ ਤੋਂ ਮੈਂ ਵੱਡੀ ਆ। ਤੇ ਮੈਂ ਤੈਨੂੰ ਐ ਕਹਿੰਦੀ ਸੀ, ਤੇਰੇ ਪੇਕਿਆਂ ਨੂੰ ਕਹਿ ਦੀ, ਮਤਲਬ ਮਾਸੀ ਨੂੰ ਵੀ ਵਧੀਆ ਜਿਹੇ ਸੂਟ ਲਿਆ ਕੇ ਦੇਵੇ। ਆਪਣੇ ਤਾਂ ਇੱਕੋ ਜਿਹੇ ਮੰਗਾ ਲਈ ਵਧੀਆ ਮਹਿੰਗੇ ਜਿਹੇ, ਤੈਨੂੰ ਪਤਾ ਨਾ ਫਿਰ ਸਸਤੇ ਜਿਹੇ ਸੂਟ ਮੈਨੂੰ ਪਸੰਦ ਨਹੀਂ।
ਹਾਂ, ਕੋਈ ਗੱਲ ਨਹੀਂ।
ਹਾਂ।
ਜਦੋਂ ਮੰਮੀ ਨੇ ਮੇਰੇ ਨਾਲ ਕੋਈ ਗੱਲ ਕੀਤੀ ਨਾ ਇਦਾਂ ਦੀ, ਤਾਂ ਫਿਰ ਮੈਂ ਮੰਮੀ ਨਾਲ ਗੱਲ ਕਰਕੇ ਤੁਹਾਨੂੰ ਦੱਸੂੰਗੀ। ਉਹ ਪਰ ਗੱਲ ਤਾਂ ਇਹ ਹੈ ਦੀ, ਕੀ ਫਾਇਦਾ ਐਵੇਂ ਇੰਨੇ ਪੈਸੇ ਖਰਾਬ ਕਰਨ ਦਾ ਹਨਾ? ਕਿਸੇ ਨੇ ਆਪਣਾ ਕਿਹੜਾ ਗੁਣ ਮੰਨਣਾ, ਖਾ ਕੇ ਅਗਲੇ ਨੇ ਆਪਦੇ ਆਪਦੇ ਘਰੇ ਜਾਣਾ, ਮੁੜ ਕੇ ਉਹੀ ਨਿੰਦਣਾ ਹੀ ਆ।
ਉਹ ਤਾਂ ਮੈਂ ਤੇਰੀ ਗੱਲ ਸਮਝਦੀ ਆ, ਫਿਰ ਲੋਕ ਤੈਨੂੰ ਕੀ ਕਹਿਣਗੇ ਹਨਾ ਵੀ ਲੈ ਵੱਡੀ ਆਈ ਸੀ ਇੰਨਾ ਕੁਛ ਕੀਤਾ ਇਹਨਾਂ ਨੇ, ਛੋਟੀ ਆਈ ਤੇ ਇਹਨਾਂ ਨੂੰ ਖੁਸ਼ੀ ਨਹੀਂ ਹੈਗੀ, ਕੋਈ ਪ੍ਰੋਗਰਾਮ ਹੀ ਨਹੀਂ ਕੀਤਾ।
ਚਲ ਦੇਖਦੇ ਆ ਕੀ ਬਣਦਾ, ਕਰਦੀ ਆ ਮੰਮੀ ਨਾਲ ਗੱਲ ਕਿਵੇਂ ਕਹਿੰਦੇ ਆ ਹਨਾ। ਹਜੇ ਤੱਕ ਕੋਈ ਗੱਲ ਹੋਈ ਤਾਂ ਹੈ ਨਹੀਂ ਇਹੋ ਜੀ, ਪਰ ਕੋਈ ਪਤਾ ਹੀ ਨਹੀਂ ਹੁੰਦਾ ਨਾ। ਚਲ ਦੇਖਦੇ ਆ।
ਕੋਈ ਗੱਲ ਨਹੀਂ, ਮੰਮੀ ਵੀ ਤੇਰੇ ਨਾਲ ਆਹੀ ਗੱਲ ਕਰੂਗੀ ਜਿਹੜੀ ਮੈਂ ਗੱਲ ਕੀਤੀ ਹੈ। ਤੂੰ ਕਰ ਲਈ ਚੱਲ ਤੈਨੂੰ ਤਸੱਲੀ ਦੇਣ ਵਾਸਤੇ।
ਚਲ ਠੀਕ ਹੈ।
ਚੰਗਾ।
ਚਲ ਮੈਂ ਕਰ ਲਾਂ ਕੰਮ।
ਮੈਂ ਕਹਿੰਦੀ ਸੀ ਮੈਂ ਤੜਕਾ ਲਾ ਦਣੀ ਆ।
ਮੈਂ ਆਟਾ ਗੁੰਨਦੀ ਸੀ।
ਹਾਂ, ਤੂੰ ਗੁੰਨ ਲੈ, ਫਿਰ ਮੈਂ ਲਾ ਦਣੀ ਤੜਕਾ।
ਮੈਂ ਤੈਨੂੰ ਐਂ ਪੁੱਛਦੀ ਸੀਗੀ, ਮੈਂ ਆਖਿਆ ਵੀ ਕੋਈ ਆਪਾਂ ਰਾਏ ਸਲਾਹ ਕਰਕੇ ਲੋਹੜੀ ਦਾ, ਵੀ ਜਿਵੇਂ ਹਰਪ੍ਰੀਤ ਦੀ ਲੋਹੜੀ ਮਨਾਈ ਸੀ, ਆਈ ਹੁਣ ਇਹਦੀ ਪਹਿਲੀ ਲੋਹੜੀ ਹੈ ਮਨਿੰਦਰ ਦੀ, ਤੇ ਇਕੱਠ ਬੱਠ ਕਰਕੇ ਆਪਾਂ ਲੋਹੜੀ ਤੇ।
ਹਾਂ ਪੁੱਤ, ਮਨਾ ਲਾ ਫਿਰ ਉਵੇਂ ਮਨਾ ਨੂੰ ਤੂੰ ਜਿਵੇਂ ਪਹਿਲਾਂ ਮਨਾਈ ਐ।
ਨਾਲੇ ਤਾਂ ਰਿਸ਼ਤੇਦਾਰਾਂ ਨੂੰ ਫੋਨ ਕਰ ਦਗੇ।
ਹਾਂ।
ਨਾਲੇ ਜਿਹੜੇ ਕੋਈ ਘਰਾਂ 'ਚ ਕਹਿਣਾ ਉਹ ਕਹਿ ਦਗੇ ਆਪਾਂ।
ਠੀਕ ਐ।
ਹੁਣ ਤੂੰ ਐਂ ਕਰੀ, ਅੱਜ ਤਾਂ ਨਾ ਜਾਈਂ, ਸਵੇਰੇ ਤੂੰ ਢਾਣੀਆਂ ਵਾਲਿਆਂ ਨੂੰ ਸਾਰਿਆਂ ਨੂੰ ਆਖ ਆਈ।
ਆਹੋ ਪੁੱਤ, ਮੈਂ ਆਖਿਆ ਹੂੰ ਸਾਰਿਆਂ ਨੂੰ ਜਾ ਕੇ।
ਹਾਂ, ਨਾਲੇ ਇਹਦੀ ਮਾਂ ਨੂੰ ਫੋਨ ਕਰਦੇ ਆ, ਮੈਂ ਇਹਨੂੰ ਆਖੂੰਗੀ ਆਪਦੀ ਮਾਂ ਨੂੰ ਫੋਨ ਕਰਕੇ ਦੱਸ ਦੂਗੀ ਵੀ ਮੇਰੀ ਪਹਿਲੀ ਲੋਹੜੀ ਹੈ ਤੇ ਇੱਥੇ ਲੋਹੜੀ ਭਾਈ ਵਧੀਆ ਮਨਾਉਂਦੇ।
ਅੱਛਾ।
ਹਾਂ, ਮਨਿੰਦਰ ਕਹਿ ਦੂ ਆਪਦੀ ਮਾਂ ਨੂੰ।
ਤੇ ਉਹ ਫਿਰ ਪੁੱਤ ਉਹ ਤਾਂ ਉਹਦੀ ਮਾਂ ਵਿਚਾਰੀ ਕੱਲੀ ਹੈਗੀ, ਉਹ ਇੰਨਾ ਸਮਾਨ ਨਾ ਕਹੀਂ ਤੂੰ ਉਹਨਾਂ ਨੂੰ।
ਕਿਉਂ ਬੇਬੇ, ਕਿਉਂ ਨਾ ਕਹਾਂ ਸਮਾਨ?
ਨਾ ਪੁੱਤ, ਉਹ ਇੰਨਾ ਸਮਾਨ ਵਿਚਾਰੀ ਕਿੱਥੋਂ ਲੈ ਕੇ ਆਜੂ, ਕੱਲੀ ਤਾਂ ਹੈਗੀ ਐ।
ਲੈ, ਹਰਪ੍ਰੀਤ ਦੇ ਪੇਕੇ ਕਿੰਨਾ ਕੁਛ ਦੇ ਕੇ ਗਏ ਬੇਬੇ, ਦੇਖ ਹਰਪ੍ਰੀਤ ਨੂੰ ਛਾਂਪ ਪਾ ਗਏ ਤੇ ਆਪਣੇ ਉਹਨੂੰ ਕੁਲਦੀਪ ਨੂੰ ਛਾਂਪ ਪਾ ਗਏ, ਮੈਨੂੰ ਛਾਂਪ ਪਾ ਗਏ, ਉਹ ਇੰਨਾ ਕੁਛ ਤਾਂ ਦੇ ਗਏ ਸੀ ਉਹ, ਨਾਲੇ ਸਾਰਿਆਂ ਦਾ ਵਧੀਆ ਲੀੜਾ ਕੱਪੜਾ ਸੀ, ਤੇ ਹੁਣ ਇੰਨਾ ਕੁ ਤਾਂ ਨੱਕ ਮੁਸਕੇ ਇਹਦੀ ਮਾਂ ਨੂੰ ਲਾਉਣਾ ਹੀ ਚਾਹੀਦਾ ਹੈ।
ਨਾ ਨਾ ਪੁੱਤ, ਆਪਾਂ ਘਰੋਂ ਕਰ ਲਾਂਗੇ ਕੁਛ।
ਐਵੇਂ ਬੇਬੇ ਘਰੋਂ ਕਰ ਲੇਗੀ।
ਦਾਦੀ।
ਹਾਂ ਪੁੱਤ।
ਜਦੋਂ ਮੇਰੀ ਲੋਹੜੀ ਸੀ ਉਦੋਂ ਤੁਸੀਂ ਨਾ ਕੀਤੀ ਨਹੀਂ, ਜਦੋਂ ਉਹ ਤੁਹਾਨੂੰ ਸਾਰਾ ਕੁਝ ਪਾਈ ਜਾਂਦੀ ਸੀ ਉਦੋਂ ਤੁਸੀਂ ਉਦੋਂ ਨਾ ਕਿਉਂ ਨਹੀਂ ਕੀਤੀ? ਹੁਣ ਤੁਸੀਂ ਮਨਿੰਦਰ ਬਾਰੇ ਨਾ ਕਰੀ ਜਾਂਦੇ ਹੋ।
ਉਹ ਪੁੱਤ, ਉਹਦੀ ਮਾਂ ਕੱਲੀ ਐ, ਤੇਰੇ ਤਾਂ ਪੇਕੇ ਫੇਰ ਵੀ ਫਰਕ ਸੀਗਾ, ਭਾਈ ਸੀਗਾ, ਪਿਓ ਸੀ, ਇਹਦੀ ਵਿਚਾਰੀ ਮਾਂ ਕੱਲੀ ਐ ਘਰੇ।
ਜੇ ਮਾਂ ਕੱਲੀ ਹੈ ਘਰੇ ਬੇਬੇ, ਸਾਰਾ ਕੁਝ ਇਹਦਾ ਹੀ ਹੈਗਾ, ਫਿਰ ਇਹਦੀ ਮਾਂ ਨੇ ਇਹਦੇ ਤੇ ਲਾਉਣਾ, ਕਿਸੇ ਲੋਟੀ ਲਵਾ ਲਾ, ਭਾਵੇਂ ਆਪਾਂ ਤਿਉਹਾਰਾਂ ਤੇ ਲਵਾ ਲਾ, ਭਾਵੇਂ ਊਂ ਆਪਾਂ ਸਾਰਾ ਕੁਝ ਲੈ ਲਾ।
ਨਾ ਨਾ ਪੁੱਤ, ਤੂੰ ਐ ਨਾ ਕਰ ਉਹਦੇ ਨਾਲ, ਮਨਿੰਦਰ ਨਾਲ।
ਐਂ ਕਿਉਂ ਨਾ ਕਰ ਲੈ, ਦੇਖ ਲਾ, ਇਹ ਮਨਿੰਦਰ ਦਾ ਪੱਖ ਲੈਂਦੀ ਹੈਗੀ।
ਨਾ ਪੁੱਤ, ਉਹ ਨਰਮ ਹੈਗੀ ਵਿਚਾਰੀ।
ਨਰਮ ਹੈਗੀ ਬਾਹਲਾ ਨਾ ਤੂੰ ਬੇਬੇ ਐਂ ਕਰ ਕਰ, ਜੇ ਮੈਂ ਤੈਨੂੰ ਪੁੱਛ ਲੈਣੀ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੂੰ ਹਰੇਕ ਗੱਲ 'ਚ ਉਹਦਾ ਪੱਖ ਕਰੀ ਜਾਨੀ ਹੈ। ਮੈਂ ਤੈਨੂੰ ਪੁੱਛਣੋਂ ਹਟ ਗਈ, ਫੇਰ ਤੂੰ ਤੀਵੀਆਂ ਕੋਲੇ ਮੈਨੂੰ ਨਿੰਦੇਗੀ ਵੀ ਮੈਨੂੰ ਪੁੱਛਦੀ ਨਹੀਂਗੀ।
ਨਾ ਪੁੱਤ, ਜਿਹੜਾ ਊਣਾ ਧੀ ਪੁੱਤ ਹੁੰਦਾ ਨਾ, ਉਹਦਾ ਮਾੜਾ ਮੋਟਾ ਪੱਖ ਲਈਦਾ ਹੁੰਦਾ ਹੈ।
ਬੇਬੇ, ਤੁਸੀਂ ਨਾ ਹਰ ਗੱਲ 'ਚ ਨਾ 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 ਕਰਿਆ ਕਰੋ, ਕਦੇ ਤਾਂ ਮੰਮੀ ਦੀ ਗੱਲ ਸੁਣ ਲਿਆ ਕਰੋ।
ਲੈ ਪੁੱਤ, ਹੁਣ ਤੈਨੂੰ ਤਾਂ ਹੁਣ ਆਹ ਬਰੋਬਰ ਦੀ ਹੈ, ਤੈਨੂੰ ਤਾਂ ਐ ਸਰੀਕਾ ਲੱਗਦਾ, ਇਹਨੂੰ ਤਾਂ ਸੋਚਣਾ ਚਾਹੀਦਾ ਹੈ।
ਤੇ ਫਿਰ ਆ ਵੀ ਸਰੀਕਾ ਹੀ ਕਰਦੀ ਆਂ ਤੂੰ ਮੇਰੀਆਂ ਨੋਹਾਂ 'ਚ, ਸਿਆਣੀ ਬਿਆਣੀ ਹੋ ਕੇ ਤੈਨੂੰ ਆਏ ਨਹੀਂ ਪਤਾ ਲੱਗਦਾ ਵੀ ਇਹ ਤਾਂ ਇੰਨਾ ਕੁਛ ਲਈ, ਕੱਲ ਨੂੰ ਇਹਨਾਂ ਦਾ ਫਰਕ ਨਹੀਂ ਪਊਗਾ? ਤੂੰ ਨਹੀਂ ਜਵਾਕਾਂ ਨੂੰ ਇਕੱਠੇ ਰਹਿਣ ਦਿੰਦੀ, ਮੈਨੂੰ ਲੱਗਦਾ ਤੂੰ ਛੇਤੀ ਅੱਡ ਕਰਾ ਦੇਂਗੀ।
ਲੈ ਤੂੰ ਤਾਂ ਬਾਹਲੀਆਂ ਆਪਦੇ ਹੀ ਰਹਿੰਦੀ ਹੈਗੀ, ਉੱਚੀਆਂ ਗੱਲਾਂ ਕਰਦੀ।
ਕਰਾਂ ਨਾ ਉੱਚੀਆਂ ਗੱਲਾਂ ਫਿਰ? ਜਦੋਂ ਮੈਂ ਤੈਨੂੰ ਪੁੱਛ ਲਿਆ, ਜਿਵੇਂ ਮੈਂ ਤੈਨੂੰ ਪੁੱਛ ਲਿਆ ਨਾ, ਤੂੰ ਮੈਨੂੰ ਉਵੇਂ ਹਾਂ 'ਚ ਹਾਂ ਕਰ ਦੇ, ਠੀਕ ਹੈ? ਤੂੰ ਮੇਰੇ ਤੇ ਬਥੇਰੀ ਚਲਾ ਲਈ, ਹੁਣ ਮੇਰੀ ਚੱਲ ਲੈਣ ਦੇ ਮੇਰੀਆਂ ਨੋਹਾਂ ਤੇ।
ਕੋਈ ਨਹੀਂ, ਚਲਾ ਲੈ, ਉਹਨੂੰ ਤਾਂ ਮੈਂ ਵਿਚਾਰੀ ਨੂੰ ਕਹੂੰਗੀ ਨਰਮ, ਜਦੋਂ ਨਰਮ ਘਰ ਦੀ ਧੀ ਹੈ।
ਬੇਬੇ, ਤੂੰ ਐਵੇਂ ਨਾ ਭਾਨੀ ਮਾਰਦੀ ਕਿਸੇ ਕੋਲ।
ਹਜੇ ਤੈਨੂੰ ਉਹਦੇ ਨਰਮ ਗਰਮ ਦਾ ਕੀ ਪਤਾ, ਆਈ ਨੂੰ ਤਾਂ ਹਜੇ ਉਹਨੂੰ 2 ਮਹੀਨੇ ਹੋਏ ਆ। ਨਰਮ ਹੈ, ਨਰਮ ਹੈ, ਨਰਮ ਹੈ, ਨਰਮ ਨੂੰ ਚੱਕ ਲੈ ਸਿਰ ਤੇ। ਜਿਹੜੀ ਤੇਰੀ 3 ਸਾਲਾਂ ਦੀ ਸੇਵਾ ਕਰਦੀ ਉਹ ਤਾਂ ਯਾਦ ਨਹੀਂ ਉਹਨੂੰ, 2 ਮਹੀਨਿਆਂ ਦੀ ਆਈ ਨੂੰ ਨਰਮ ਨਰਮ ਲੱਗੀ ਕਰਨ।
ਨਹੀਂ ਪੁੱਤ, ਜਿਹੜਾ ਹੁਣ ਧੀ ਪੁੱਤ ਹੁੰਦਾ ਉਹਦੇ ਕਰਨਾ ਹੀ ਪੈਂਦਾ ਕੁਛ ਨਾ ਕੁਛ ਮਾਰ।
ਬੇਬੇ, ਕਾਹਦੇ ਨਾਲ ਆਉਣੀ ਐ? ਕਿਉਂ? ਚੱਲ ਨੀ ਹਰਪ੍ਰੀਤ, ਇਹ ਤਾਂ ਐਵੇਂ ਦਿਮਾਗ ਖਾਂਦੀ ਐ।
ਸਾਰਾ ਕੁਛ ਹੈ ਬੇਬੇ ਉਹਦੇ ਕੋਲ ਸਾਰਾ ਕੁਝ ਹੈ, ਐਵੇਂ ਨਾ ਤੂੰ ਉਹ ਕਰੀ ਜਾ।
ਨਹੀਂ ਪੁੱਤ, ਚੰਗਾ ਵਗ ਜਾਓ, ਤੁਸੀਂ ਤਾਂ ਮੇਰੀ ਮੰਨਦੀਆਂ ਹੀ ਨਹੀਂ ਹੈਗੀਆਂ ਦੋਨੇ ਜਾਣੀਆਂ।
ਬਸ ਹੁਣ ਤਾਂ ਆਈ ਐ, ਇਹਨੂੰ ਪੁੱਛਣਾ ਹੀ ਬੰਦ ਕਰ ਦਗੇ ਆਪਾਂ ਸਾਰਾ ਕੁਝ।
ਬੇਬੇ, ਜਿਹੜਾ ਕੁਝ ਤੂੰ ਕਰਨਾ ਨਾ ਕਰ, ਮੈਂ ਤੇਰੇ ਨਾਲ ਐ। ਤੂੰ ਬੁਲਾ ਲੈ ਸਰੀਕੇ ਕਬੀਲੇ ਨੂੰ, ਸਾਰਿਆਂ ਨੂੰ ਕਹਿ ਦੇ।
ਜਾ, ਤੇਰੀ ਨੂੰਹ ਵੱਡੀ ਹੋ ਗਈ ਤੇਰੇ ਨਾਲ, ਵਗ ਜਾ।
ਨੂੰਹ ਵੱਡੀ, ਫਿਰ ਤੂੰ ਤਾਂ ਕੋਈ ਰਾਏ ਦਿੰਦੀ ਨਹੀਂ। ਚੱਲ ਹਰਪ੍ਰੀਤ, ਮੈਨੂੰ ਚਾਹ ਦੀ ਘੁੱਟ ਕਰਕੇ ਦੇ, ਕੀ ਆਖਣਾ ਇਹਨੂੰ ਐਵੇਂ।
ਲੈ ਦੇਖ ਲੈ, ਉਹਦੇ ਵਿਚਾਰੀ ਦੇ ਭਾਈ ਨਹੀਂ, ਪਿਓ ਨਹੀਂ, ਉਹ ਨਰਮ ਹੈ, ਉਹ ਵਿਚਾਰੀ ਹੁਣੇ ਘਰ ਦੀ ਧੀ ਹੈ, ਉਹਦੇ ਤੇ ਉਹੀ ਤਵੇ ਲਾਈ ਜਾਂਦੀਆਂ ਦੋਨੇ ਜਾਣੀਆਂ। ਚੱਲ ਆਪਾਂ ਨੂੰ ਕੀ ਹੈ।
ਪਤਾ ਨਹੀਂ ਕਿੱਧਰ ਗਈ। ਮਨਿੰਦਰ ਪੁੱਤ, ਮਨਿੰਦਰ।
ਹਾਂਜੀ ਮੰਮੀ।
ਬੈਠ ਪੁੱਤ ਇੱਥੇ। ਹੋਰ ਕੀ ਕਰਕੇ ਆਈ ਐ?
ਮੰਮੀ, ਮੈਂ ਕੱਪੜੇ ਧੋਣ ਲੱਗਦੀ ਸੀਗੀ।
ਅੱਛਾ, ਚਲ ਕੱਲ ਨੂੰ ਧੋ ਲਈ ਜੇ ਸਰਜੂ ਪੁੱਤ।
ਮੈਂ ਆਖਿਆ ਫਿਰ ਬਾਹਲੇ ਇਕੱਠੇ ਹੋ ਜਾਣਗੇ, ਮੈਂ ਕੋਈ ਗੱਲ ਨਹੀਂ ਧੋ ਹੀ ਲੈਣੀ ਆ।
ਫਿਰ ਕੱਪੜੇ ਤਾਂ ਮਸ਼ੀਨ 'ਚ ਹੀ ਧੋਣੇ, ਚੱਲ ਦੇਖ ਲੈ ਤੇਰੀ ਮਰਜ਼ੀ ਹੈ ਜਿਵੇਂ ਤੇਰਾ ਮਨ ਕਰਦਾ ਹੈ।
ਹਾਂ ਮੰਮੀ। ਕੋਈ ਕੰਮ ਸੀ ਮੰਮੀ?
ਹਾਂ ਪੁੱਤ, ਮੈਂ ਤਾਂ ਤੈਨੂੰ ਐ ਸੱਦਿਆ ਸੀਗਾ, ਮੈਂ ਕਿਹਾ ਨਾ ਲੋਹੜੀ ਆਉਂਦੀ ਹੈ ਧੀਏ।
ਹਾਂਜੀ ਮੰਮੀ।
ਵੀ ਫਿਰ ਆਪਾਂ ਲੋਹੜੀ ਮਨਾਵਾਂਗੇ ਚੰਗਾ। ਪਹਿਲਾਂ ਹਰਪ੍ਰੀਤ ਦੀ ਵੀ ਮਨਾਈ ਸੀ ਵਧੀਆ, ਤੇ ਹੁਣ ਤੇਰੀ ਵੀ ਐ ਵੀ ਵਧੀਆ ਲੋਹੜੀ ਮਨਾਵਾਂਗੇ ਆਪਾਂ।
ਹਾਂਜੀ, ਦੱਸਦੇ ਸੀਗੇ ਦੀਦੀ।
ਹਾਂ, ਬਾਕੀ ਆਪਣੇ ਤਾਂ ਰਿਵਾਜ ਹੈ ਇਹ।
ਹਾਂਜੀ।
ਤੇ ਤੂੰ ਤੇਰੀ ਮੰਮੀ ਨਾਲ ਨਾ ਗੱਲਬਾਤ ਕਰ ਲਈ, ਚੱਲ ਉਹਨੂੰ ਵੀ ਕਹਿ ਦੀ ਲੋਹੜੀ ਤੇ ਆ ਜਾਣਗੇ।
ਹਾਂਜੀ।
ਤੇ ਇਹ ਨਾ ਆਪਣੀ ਹਰਪ੍ਰੀਤ ਦੇ ਪੇਕੇ ਪੁੱਤ ਵਾਹਵਾ ਸਮਾਨ ਲਿਆਏ ਸੀ, ਵੀ ਮੈਂ ਤੈਨੂੰ ਆਈਂ ਪੁੱਛਦੀ ਸੀਗੀ ਵੀ ਨਾਲੇ ਤਾਂ ਉਹ ਹਰਪ੍ਰੀਤ ਨੂੰ ਟੌਪਸ ਪਾ ਗਏ ਸੀਗੇ ਤੇ ਤਿੰਨੋਂ ਸ਼ਾਂਪਾਂ ਲਿਆਏ ਸੀਗੇ।
ਤੇ ਵਧੀਆ ਲਿਆਏ ਸੀ ਉਹ ਲੀੜਾ ਕੱਪੜਾ, ਨਾਲੇ ਕੁਛ ਕੈਸ਼ ਦੇ ਗਏ ਸੀਗੇ ਹਰਪ੍ਰੀਤ ਨੂੰ 50,000 ਰੁਪਇਆ। ਵੀ ਮੈਂ ਤੈਨੂੰ ਆਈ ਸੀ, ਮੈਂ ਕਿਹਾ ਤੂੰ ਤੇਰੀ ਮੰਮੀ ਨਾਲ ਗੱਲ ਕਰਕੇ ਦੇਖ ਲਈ ਪੁੱਤ, ਵੀ ਫਿਰ ਉਹ ਇੰਨਾ ਸਮਾਨ ਵੀ ਕਿਵੇਂ ਕਰੂਗੀ ਲਿਆਉਣ ਲੂਣ ਦਾ, ਫਿਰ ਆਏ ਵੀ ਹੁਣ ਇਸ ਚੀਜ਼ ਦਾ ਫਰਕ ਪੈ ਜਾਂਦਾ ਨਾ ਮੁੜ ਕੇ ਘਰੇ।
ਮੰਮੀ, ਪਤਾ ਗੱਲ ਕੀ ਆ, ਮੈਂ ਸਮਝਦੀ ਆ, ਚੱਲ ਦੀਦੀ ਦੇ ਪੇਕੇ ਤਾਂ ਤਕੜੇ ਆ, ਪਰ ਤੁਹਾਨੂੰ ਤਾਂ ਸਾਡੇ ਘਰ ਦੇ ਹਾਲਾਤਾਂ ਦਾ ਪਤਾ ਹੀ ਆ। ਨਾਲੇ ਮੇਰੀ ਮਾਂ ਵਿਚਾਰੀ ਕਿੱਥੋਂ ਇੰਨਾ ਕੁਛ ਕਰੂਗੀ? ਉਹਨੇ ਤਾਂ ਮੇਰਾ ਵਿਆਹ ਹੀ ਮਸਾਂ ਕੀਤਾ ਸੀਗਾ। ਸਾਡੇ ਕਿਹੜਾ ਕੋਈ ਕਮਾਉਣ ਵਾਲਾ ਹੈਗਾ, ਨਾ ਤਾਂ ਮੇਰੇ ਭਰਾ ਤੇ ਨਾ ਮੇਰਾ ਪਿਓ ਆ। ਇੰਨਾ ਕੁਛ ਤਾਂ ਨਹੀਂ ਹੋਣਾ ਮੰਮੀ, ਜਿੰਨਾ ਕੁਛ ਤੁਸੀਂ ਮੈਨੂੰ ਕਹੀ ਜਾਂਦੇ ਹੋ।
ਪੁੱਤ, ਇੰਨਾ ਕੁਛ ਤਾਂ ਕਰਨਾ ਪਊਗਾ, ਜਦੋਂ ਤੇਰੀ ਸਰੀਕਣੀ ਦਾ ਇੰਨਾ ਕੁਛ ਆਇਆ ਸੀ, ਤੈਨੂੰ ਵੀ ਕਰਨਾ ਪਊਗਾ ਇਹ ਕੁਛ ਤਾਂ।
ਮੰਮੀ
ਇਸ ਚੀਜ਼ ਦਾ ਕੱਲ ਨੂੰ ਸੋਡਾ ਤੈਨੂੰ ਤੇਰੀ ਸਰੀਕਣੀ ਮਿਹਣੇ ਦੇਊਗੀ ਲਿਆ।
ਮੰਮੀ, ਮੈਂ ਮੰਨਦੀ ਆ ਗੱਲ ਮੈਂ ਤਾਂ।
ਮਨਿੰਦਰ।
ਹਾਂਜੀ ਬਾਈ।
ਚਾਹ ਬਣਾਈ ਜਾ ਕੇ?
ਬਣਾਉਣੀ ਆ ਵੀਰੇ।
ਮਾਂ।
ਹਾਂ।
ਕਿਉਂ ਤੰਗ ਕਰੀ ਜਾਂਦੀ ਹੈ ਤੂੰ ਉਹਨੂੰ? ਕੀ ਗੱਲ ਕਰੀ ਜਾਂਦੀ ਸੀ ਉਹਦੇ ਨਾਲ?
ਵੀ ਮੈਂ ਕੀ ਤੰਗ ਕਰੀ ਆ ਉਹ?
ਤੰਗ ਤਾਂ ਕਰੀ ਜਾਂਦੀ ਸੀਗੀ, ਤੈਨੂੰ ਸਾਰਾ ਕੁਝ ਪਤਾ ਵੀ ਘਰੋਂ ਉਹ ਠੀਕ ਨਹੀਂ ਹੈਗੇ।
ਤੂੰ ਨਾ ਬੁੜੀਆਂ ਵਾਲੀਆਂ ਗੱਲਾਂ 'ਚ ਨਾ ਵਿੱਚ ਹਿੱਸਾ ਲਿਆ ਕਰ, ਜਾਂ ਵਗ ਜਾ ਉਹਦਾ ਕੰਮ ਕਰ। ਤੈਂ ਕੀ ਲੈਣਾ? ਮੇਰੀ ਗੱਲ ਐ, ਮੈਂ ਕਿਵੇਂ ਗੱਲ ਕਰਾਂ? ਮੇਰੀ ਨਾ ਸਰੀਕੇ ਦੇ ਵਿੱਚ ਨੱਕ ਨਹੀਂ ਵੱਢਣੀ ਚਾਹੀਦੀ, ਠੀਕ ਹੈ? ਅੱਗੇ ਵੱਡੀ ਦਾ ਇੰਨਾ ਸਮਾਨ ਆਇਆ, ਹੁਣ ਕਿ ਇਹਨੂੰ ਤੂੰ ਤੰਗ ਕਰਦੀ ਐ।
ਤੇ ਤੰਗ ਕਰਨ ਵਾਲੀ ਗੱਲ ਹੀ ਆ ਮਾਂ, ਤੈਨੂੰ ਪਤਾ ਤਾਂ ਹੈਗਾ ਉਹਦੇ ਘਰ ਦੇ ਹਾਲਾਤ ਠੀਕ ਨਹੀਂ, ਉਹਦੀ ਮਾਂ ਗੀ ਇਕੱਲੀ, ਕੀ ਕੀ ਕਰੂਗੀ? ਨਾ ਉਹਦੇ ਸਿਰ ਤੇ ਪਿਓ ਆ, ਨਾ ਉਹਦੇ ਸਿਰ ਭਰਾ ਗਾ।
ਉਹਦੀ ਮਾਂ ਐ ਇਕੱਲੀ, ਜ਼ਮੀਨ ਜਾਇਦਾਦ ਹੈਗੀ, ਹਿੱਸਾ ਠੇਕਾ ਲੈਂਦੀਆਂ ਐ। ਤੂੰ ਦੱਸ ਕਿਉਂ ਐਡੀ ਉਹਨਾਂ ਦੀ ਉਹ ਕਰਦਾ ਹੈਗਾ? ਤੈਨੂੰ ਕੀ ਲੋੜ ਹੈ ਕਿ ਵਿੱਚ ਬੋਲਣ ਦੀ ਸਾਡੀਆਂ ਗੱਲਾਂ ਦੇ?
ਤੈਨੂੰ ਮੈਂ ਸਮਝਾਇਆ ਹੀ ਮਾੜਾ।
ਜਾ ਵਗ ਜਾ, ਉਹਦਾ ਕੰਮ ਕਰ ਲਾ। ਸਮਝਾਇਆ ਮਾੜਾ, ਆਉਂਦਾ ਭੱਜਿਆ।
ਮੰਮੀ, ਕਿੱਧਰ ਗਿਆ ਵੀਰਾ?
ਮਨਿੰਦਰ, ਬਾਹਰ ਹੀ ਨਹੀਂ ਆਈ ਚਾਹ ਪਾਣੀ।
ਠੀਕ ਆ।
ਇੱਥੇ ਹੀ ਹੋਊਗਾ ਵੀਰਾ, ਉਹਦੇ ਵਿੱਚ ਆ ਗਿਆ, ਸਾਰੀ ਗੱਲ ਰਖਾਤੀ। ਤੇਰੀ ਮਾਂ ਨੂੰ ਫੋਨ ਕਰਕੇ ਕਹਿ ਦੀ ਬਿੱਲਿਆ, ਮੇਰੀ ਨੀ ਨੀਵੀਂ ਪੈਣੀ ਚਾਹੀਦੀ ਮੇਰੇ ਸਰੀਕੇ ਦੇ ਵਿੱਚ।
ਮੰਮੀ, ਮੇਰੀ ਗੱਲ ਤਾਂ ਸੁਣ, ਹੁਣ ਹਰ ਇੱਕ ਥਾਂ ਤੇ ਤਾਂ ਨਹੀਂ ਮੈਂ ਹਰਪ੍ਰੀਤ ਦੀਦੀ ਦੀ ਰੀਸ ਕਰ ਸਕਦੀ ਜਾਂ ਉਹਦੀ ਬਰਾਬਰੀ ਕਰ ਸਕਦੀ। ਸਾਡੇ ਘਰਦਿਆਂ ਤੋਂ ਇੰਨਾ ਕੁਛ ਤਾਂ ਨਹੀਂ ਹੋਣਾ ਮੰਮੀ, ਜਿਹੜਾ ਮਾੜਾ ਮੋਟਾ ਹੋਇਆ ਮੇਰੀ ਮਾਂ ਕਰ ਦੂਗੀ।
ਇੰਨਾ ਕੁਛ ਕਰਨਾ ਪਊਗਾ, ਠੀਕ ਹੈ ਨਾ? ਕਹਿ ਦੀ ਠੇਕਾ ਹਿੱਸਾ ਲੈਣੋ, ਜ਼ਮੀਨ ਹੈਗੀ ਹੈ ਤੁਹਾਡੇ ਕੋਲ 2-2.5 ਕਿੱਲੇ ਤੇ ਵਧੀਆ, ਜਾਂ ਉਹਦੇ ਦੇਖ ਕੇ ਮੱਥਾ ਲਾਉਣਾ ਸੀ ਵੀ ਐਡੇ ਵੱਡੇ ਪਰਿਵਾਰ ਨਾਲ ਅਸੀਂ ਮੱਥਾ ਲਾਉਣੇ ਆ, ਇਹੋ ਜਿਹਾ ਘਰ-ਬਾਰ ਹੈ, ਉੱਥੇ ਤਾਂ ਦੇਣ ਲੈਣ ਵੀ ਦੇਣੇ ਪੈਂਦਾ ਜਿੱਥੇ ਕੋਈ ਵੱਡਾ ਘਰ। ਤੇ ਕਹਿ ਦੀ ਆਪਦੀ ਮਾਂ ਨੂੰ, ਹੁਣ ਮੈਨੂੰ ਵਾਰੀ-ਵਾਰੀ ਨਾ ਕਹਿਣਾ ਪਏ ਜੇ ਦੁਬਾਰੇ ਨਾ ਮੈਨੂੰ ਇਹ ਗੱਲ ਤੇਰੇ ਨਾਲ ਕਰਨੀ ਪਵੇ।
ਠੀਕ ਆ ਮੰਮੀ।
ਆਹੋ।
ਹਾਏ, ਹੁਣ ਮੈਂ ਕਿਵੇਂ ਕਹੂੰਗੀ ਮੰਮੀ ਨੂੰ ਵਿਚਾਰੀ ਨੂੰ, ਉਹ ਤਾਂ ਪਹਿਲਾਂ ਹੀ ਬਿਮਾਰ ਆ। ਹੁਣ ਜੇ ਆਹ ਗੱਲਾਂ ਸੁਣ ਲਈਆਂ ਹੋਰ ਟੈਨਸ਼ਨ ਪੈ ਜੂਗੀ। ਇੰਨਾ ਕੁਛ ਤਾਂ ਨਹੀਂ ਇੱਕੋ ਦਮ ਹੋਣਾ। ਹਾਏ, ਮੈਂ ਕੀ ਕਰਾਂ, ਲਾਡੀ ਨਾਲ ਗੱਲ ਕਰਦੀ ਆ ਪਹਿਲਾਂ ਮੈਂ।
ਕਮਾਲ ਹੀ ਹੋ ਗਈ, ਗੱਲ ਹੀ ਨਹੀਂ ਸੁਣਦੀਆਂ, ਇਹਨਾਂ ਦੀ ਚੌਧਰੀ ਚੱਲਦੀ ਆ।
ਕੀ ਹੋ ਗਿਆ ਜੀ? ਉਰੇ ਆਓ, ਮੇਰੀ ਗੱਲ ਸੁਣੋ, ਕਾਹਤੋਂ ਬੋਲੀ ਜਾਂਦੇ ਹੋ?
ਗੱਲ ਕੀ ਹੋਣਾ?
ਹਾਂ।
ਯਾਰ, ਮੰਮੀ ਨੂੰ ਤੂੰ ਸਮਝਾ ਦੇ।
ਕੀ ਸਮਝਾਵਾਂ?
ਉਹ ਯਾਰ ਮਨਿੰਦਰ ਆ।
ਅੱਛਾ।
ਘਰ ਦੀ ਉਹਦੀ ਕੰਡੀਸ਼ਨ ਤੈਨੂੰ ਸਾਰੀ ਪਤਾ।
ਹਾਂ, ਮੈਨੂੰ
ਉਹਦੀ ਕੱਲੀ ਮਾਂ ਗੀ, ਭਰਾ ਉਹਦੇ ਸਿਰ ਤੇ ਨਹੀਂ, ਪਿਓ ਉਹਦੇ ਸਿਰ ਤੇ ਨਹੀਂ, ਕੀ ਲੈ ਕੇ ਆਊ ਉਹ ਲੋਹੜੀ ਦਾ?
ਕਿਉਂ, ਮੈਂ ਕਿਹੜਾ ਲੈ ਕੇ ਨਹੀਂ ਆਈ ਸੀ? ਮੇਰੇ ਪੇਕੇ ਲਿਆਏ ਨਹੀਂ ਸੀ? ਸਾਰਾ ਕੁਝ ਲਿਆਏ ਸੀ, ਨਾਲੇ ਸਾਰੇ ਜਣੇ ਇੱਕ ਇੱਕ ਸਮਾਨ ਲਿਆਏ ਸੀ।
ਹਰਪ੍ਰੀਤ, ਤੇਰੀ ਗੱਲ ਹੋਰ ਸੀਗੀ, ਤੇਰੇ ਮਗਰ ਸਾਰਾ ਕੁਝ ਆ, ਠੀਕ ਆ ਨਾ? ਜੁਆਇੰਟ ਫੈਮਿਲੀ ਆ ਤੁਹਾਡੀ, ਸਾਰੀ ਇਕੱਠੀ ਫੈਮਿਲੀ ਆ, ਤੇਰੇ ਭਰਾ ਹੈਗਾ, ਤੇਰੇ ਪਾਪਾ ਸਿਰ ਤੇ ਹੈਗੇ ਆ, ਸਾਰਾ ਕੁਝ ਸਾਂਭਣ ਵਾਲੇ ਹੈਗੇ ਆ। ਉਹਦੇ ਮਗਰ ਹੈ ਕੌਣ ਆ? ਮਾਂ ਗੀ ਉਹਦੀ, ਉਹ ਵੀ ਬਿਮਾਰ ਰਹਿੰਦੀ ਆ।
ਤੇ ਲੈ, ਮਾਂ ਨੂੰ ਆਪੇ ਕਰੂਗੀ ਜੇ ਇੱਕ ਵਾਰ ਕਹੂਗੀ ਮਨਿੰਦਰ।
ਉਹ ਬਿਮਾਰ ਆ ਗਈ, ਕਿੱਥੇ ਕਿੱਥੇ ਤੁਰੂਗੀ? ਕਿਹੜੇ ਬਾਜ਼ਾਰਾਂ ਚੋਂ ਸੂਟ ਖਰੀਦਦੀ ਫਿਰੂਗੀ, ਕਿਹੜੇ ਗਹਿਣੇ ਖਰੀਦਦੀ ਫਿਰੂਗੀ? ਸਮਝਾ, ਤੂੰ ਤਾਂ ਪੜ੍ਹੀ ਲਿਖੀ ਆ, ਅੱਜ ਦੀ ਸੋਚ ਰੱਖ।
ਮੇਰੀ ਗੱਲ ਸੁਣ ਲਓ, ਮੈਂ ਕਿਸੇ ਨੂੰ ਕੁਝ ਨਹੀਂ ਸਮਝਾਉਂਦੀ, ਠੀਕ ਹੈ ਨਾ? ਮਾਂ ਜਿਹੜਾ ਕੁਝ ਕਰੀ ਜਾਂਦੀ ਹੈ, ਸਹੀ ਕਰੀ ਜਾਂਦੀ ਆ।
ਸੋਨੂੰ ਨਾ ਸਮਝਾਏ ਚ ਕੋਈ ਫਾਇਦਾ ਹੀ ਨਹੀਂ ਹੈਗਾ। ਮੈਂ ਤਾਂ ਐ ਸੀ ਵੀ ਤੂੰ ਪੜ੍ਹੀ ਲਿਖੀ ਆ, ਤੂੰ ਮੇਰੀ ਗੱਲ ਸੁਣ ਲੇਂਗੀ, ਵੀ ਨਾਲ ਮੰਮੀ ਨੂੰ ਵੀ ਸਮਝਾਏਂਗੀ ਵੀ ਹਾਂ ਭਾਈ ਅਸੀਂ ਇਕੱਠੀਆਂ ਨੇ ਰਹਿਣਾ, ਇਹਨਾਂ ਨੇ ਵੀ ਦੋਹੇ ਭਰਾਵਾਂ ਨੇ ਇਕੱਠਿਆਂ ਨੇ ਰਹਿਣਾ।
ਯਾਰ, ਤੁਹਾਨੂੰ ਕਿਵੇਂ ਕੀ ਪਤਾ ਹੈ ਰੀਤੀ ਰਿਵਾਜਾਂ ਦਾ? ਇਹ ਰਿਵਾਜ ਹੀ ਹੁੰਦੇ ਆ।
ਮੈਂ ਤਾਂ ਇਹੋ ਜਿਹੇ ਰਿਵਾਜ ਪਹਿਲੀ ਵਾਰ ਦੇਖਿਆ ਵੀ ਜਿਹੜਾ ਕਿਸੇ ਗਰੀਬ ਨੂੰ ਤੰਗ ਕਰ ਮਾਰੋ, ਵੀ ਬਿਮਾਰ ਪਏ ਨੂੰ ਵੀ ਨਾ ਜਾਣ ਦਿਓ। ਉਹਨੂੰ
ਨਾ ਉਹ ਗਰੀਬ, ਮੇਰੀ ਗੱਲ ਸੁਣੋ, ਉਹ ਗਰੀਬਾਂ ਨੂੰ ਪਹਿਲਾਂ ਨਹੀਂ ਦੀਂਹਦਾ ਸੀਗਾ ਵੀ ਅਸੀਂ ਇੱਥੇ ਵਿਆਹ ਕਰਦੇ ਆ, ਸਾਰਾ ਕੁਝ ਦੇਣਾ ਪਊਗਾ?
ਪਹਿਲਾਂ ਨਾ ਆਪਾਂ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਮੈਡਮ।
ਉਹ ਬਸ ਜੀ, ਗੱਲ ਨਹੀਂ ਕੀਤੀ, ਵਿਆਹ ਵਾਲੇ ਪੂਰਾ ਕਿੰਨਾ ਵਧੀਆ ਤਾਂ ਕਰਵਾਇਆ ਸਾਰਾ ਕੁਝ ਉਹਨਾਂ ਤੋਂ।
ਆ ਜੋੜੇ ਤੇਰੇ ਮੂਹਰੇ ਹੱਥ, ਤੂੰ ਤਾਂ ਨਾ ਮੰਮੀ ਤੋਂ ਵੀ ਜ਼ਿਆਦਾ ਬੋਲਣ ਲੱਗ ਗਈ।
ਆਹੋ, ਮੈਂ ਬੋਲਣ ਲੱਗ ਗਈ, ਮੰਮੀ ਨੂੰ ਤਾਂ ਕੁਝ ਕਹਿਣਾ ਨਹੀਂਗਾ, ਮੇਰੇ ਤੇ ਬੋਲਣ ਲੱਗ ਜਾਂਦੇ ਹੋ ਆ ਕੇ।
ਹਾਂ ਪੁੱਤ।
ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀਗੀ।
ਕਰ ਪੁੱਤ, ਕਿਵੇਂ ਕਰਨੀ ਹੈ?
ਮੰਮੀ ਐਂ ਕਹੀ ਜਾਂਦੇ ਸੀ ਵੀ ਨਾ ਲੋਹੜੀ ਤੇ ਹੁਣ ਵੀ ਤੇਰੀ ਮੰਮੀ ਨੂੰ ਕਹਿ ਦੀਂ ਵੀ ਵਾਹਵਾ ਸਾਰਾ ਸਮਾਨ ਲੈ ਕੇ ਆਵੇ, ਸਿਉਣਾ, ਪੈਸੇ ਕੀ, ਲੀੜਾ ਕੱਪੜਾ, ਇੰਨਾ ਕੁਛ ਤਾਂ ਦਾਦੀ ਮੇਰੇ ਘਰ ਦੇ ਕਰ ਨਹੀਂ ਸਕਦੇ। ਤੁਸੀਂ ਮੰਮੀ ਨੂੰ ਸਮਝਾਓ ਨਾ ਮਾੜਾ ਮੋਟਾ।
ਮੈਂ ਤਾਂ ਪੁੱਤ ਉਹਦੇ ਨਾਲ ਬਾਹਲਾ ਮੱਥਾ ਮਾਰਿਆ ਤੇਰੇ ਬਿਨਾਂ ਆਖੇ, ਤੇ ਉਹ ਤਾਂ ਮੰਨਦੀ ਨਹੀਂ, ਅੜੀ ਖੋਰ ਹੈ।
ਹੁਣ ਫਿਰ ਕੀ ਕਰੀਏ ਦਾਦੀ? ਮੈਂ ਹੁਣ ਉਹਦੀ ਮਾਂ ਨੂੰ ਕਿਹੜੇ ਮੂੰਹ ਨਾਲ ਕਹਾਂ? ਉਹ ਤਾਂ ਵਿਚਾਰੀ ਊਂ ਵੀ ਬਿਮਾਰ ਹੋਈ ਪਈ ਆ, ਉਹ ਤੋਂ ਨਹੀਂ ਹੋਣਾ ਇੰਨਾ ਕੁਛ।
ਮੈਨੂੰ ਪਤਾ ਤੇਰੀ ਮਾਂ ਦੇ ਘਰ ਦੇ ਹਾਲਾਤਾਂ ਦਾ, ਮੈਂ ਉਹਨੂੰ ਬਥੇਰਾ ਸਮਝਾਇਆ ਸੀ। ਤੇ ਤੂੰ ਨਾ ਲਾਡੀ ਨੂੰ ਕਹਿ, ਲਾਡੀ ਸਮਝਾਊਗਾ ਆਪਦੀ ਮਾਂ ਨੂੰ।
ਮੈਨੂੰ ਆਏਂ ਆ ਵੀ ਕਿਤੇ ਗੱਲ ਵੱਧ ਨਾ ਜਾਵੇ, ਘਰੇ ਕਲੇਸ਼ ਨਾ ਪੈ ਜੇ ਦਾਦੀ।
ਨਹੀਂ, ਵੱਧਦਾ ਹੀ ਨਹੀਂ ਪੁੱਤ, ਮੈਂ ਵੀ ਸਮਝਾਊਂ ਲਾਡੀ ਨੂੰ, ਨਹੀਂ ਤੂੰ ਸਮਝਾ ਦੇ, ਵੀ ਐਂ ਕਹਿ ਦੇ ਬੇਬੀ ਨੂੰ ਵੀ ਮੰਨ ਜੂਗੀ।
ਚਲ ਦੇਖਦੇ ਆ।
ਉਹਦੇ ਆਖੇ ਤੋਂ ਮੰਨ ਜੂਗੀ।
ਹੋਰ ਦਾਦੀ, ਸੱਚੀ ਇਹਨਾਂ ਨੂੰ
ਬਸ ਤੂੰ ਬਾਹਲੀ ਨਾ ਦਿਲ ਨਾ ਹੌਲਾ ਕਰ ਤੇ ਮੰਨ ਜੂਗੀ, ਕੋਈ ਨਹੀਂ। ਐ ਉਹਦੀ ਲਾਡੀ ਦੇ ਆਖੇ ਤੇ ਮੰਨ ਜਾਂਦੀ ਹੁੰਦੀ ਆ।
ਚਲ ਕਰਦੀ ਆ।
ਹਾਂ, ਮੈਂ ਕਹਿ ਦੂੰ ਲਾਡੀ ਨੂੰ ਵੀ ਤੂੰ ਤੇਰੀ ਮਾਂ ਨੂੰ ਸਮਝਾ ਦੇ, ਇਹਦੀ ਮਾਂ ਵਿਚਾਰੀ ਗਰੀਬਣੀ ਆ।
ਉਹੀ ਤਾਂ ਗੱਲ ਆ ਦਾਦੀ, ਨਾਲੇ ਆਏਂ ਆ ਚਲ ਜੇ ਮਾੜਾ ਮੋਟਾ ਸਾਨੂੰ ਕੋਈ ਪੈਸਾ ਧੇਲਾ ਆਉਂਦਾ ਹੁੰਦਾ, ਕੋਈ ਜ਼ਮੀਨ ਜਾਇਦਾਦ ਹੁੰਦੀ, ਫਿਰ ਤਾਂ ਚਲ ਦਿੰਦਿਆਂ ਨੂੰ ਵੀ ਕੁਛ ਨਹੀਂ ਸੀਗਾ। ਤੈਨੂੰ ਪਤਾ ਵਿਆਹ ਤੇ ਕਿੰਨਾ ਪੈਸਾ ਲਵਾਇਆ।
ਕੋਈ ਨਹੀਂ ਪੁੱਤ, ਇੱਥੇ ਆਪਣੇ ਘਰੇ ਕਾਹਦਾ ਘਾਟਾ ਹੈ, ਬਥੇਰਾ ਕੁਛ ਹੈ। ਇਹ ਤਾਂ ਉਹੀ ਕਰੀ ਜਾਂਦੀ ਆ ਬੁੜੀਆਂ ਵਾਲੇ ਕੰਮ, ਜਿਵੇਂ ਕਰਦੀਆਂ ਹੁੰਦੀਆਂ ਬੁੜੀਆਂ। ਠੀਕ ਹੈ?
ਠੀਕ ਹੈ, ਤੁਸੀਂ ਲਾਡੀ ਨੂੰ ਕਿਹੋ ਚੰਗਾ ਦਾਦੀ।
ਹਾਂ, ਮੈਂ ਬਹੁਤ ਸਮਝਾਊਂ ਲਾਡੀ ਨੂੰ, ਤੇ ਤੂੰ ਵੀ ਕਹਿ ਦੀਂ ਮਾੜਾ ਜਿਹਾ।
ਠੀਕ ਹੈ ਦਾਦੀ।
ਚੰਗਾ?
ਠੀਕ ਹੈ।
ਚੱਲ, ਇਹ ਤਾਂ ਵਿਚਾਰੀ ਕੀ ਕਰੇ, ਦੁਖੀ ਹੋਈ ਫਿਰਦੀ ਹੈਗੀ।
ਕੀ ਗੱਲ ਭੈਣ ਜੀ, ਤੁਸੀਂ ਇੱਥੇ ਠਾ ਲਏ ਸਾਨੂੰ? ਉੱਥੇ ਬਾਹਰ ਸਾਰੇ ਬੈਠੇ ਸੀਗੇ।
ਭੈਣ ਜੀ, ਉੱਥੇ ਬਾਹਲੇ ਜਾਣੇ ਬੈਠੇ ਸੀ, ਮੈਨੂੰ ਮਨਿੰਦਰ ਨੇ ਫੋਨ ਕਰਕੇ ਦੱਸਿਆ ਸੀ, ਆਂਦੀ ਸਿਆਉਣਾ ਸਾਣਾ ਮੰਮੀ ਬਾਹਲਾ ਹੀ ਕੁਛ ਕਹਿੰਦੇ ਆ। ਤਾਂ ਹੁਣ ਤੁਹਾਨੂੰ ਵੀ ਪਤਾ ਮੈਂ ਬਿਮਾਰ ਰਹਿਨੀ ਆ, ਕੱਲੀ ਜਾਣੀ ਮਾਂ ਹੈ, ਕਮਾਈ ਵਾਲਾ ਕੋਈ ਹੈ ਹੀ ਨਹੀਂ। ਜੇ ਜਿਹਾ ਭੈਣ ਜੀ ਮੈਥੋਂ ਸਰਿਆ ਮੈਂ ਲਿਆਤਾ।
ਕੀ ਕੁਛ ਲਿਆਏ ਹੋ?
ਆਹ ਲੀੜੇ ਲਿਆਈ ਭੈਣ ਜੀ, ਆਈ ਚ ਲੋਹੜੀ ਦਾ ਸਮਾਨ ਹੈ।
ਬਥੇਰੇ ਸੋਹਣੇ ਆ ਭੈਣੇ।
ਕੀ ਸੋਹਣੇ ਹੈਗੇ?
ਬਾਹਲੇ ਸੋਹਣੇ ਲੀੜੇ ਆ।
ਹਾਂ, ਕੀ ਸੋਹਣੇ ਹੈਗੇ? ਨਾ ਭੈਣ ਜੀ, ਇਹਦੇ ਪੇਕੇ ਬਲਾਈ ਕੁਛ ਦੇ ਕੇ ਗਏ ਸੀ। ਇਸ ਚੀਜ਼ 'ਚ ਤਾਂ ਮੇਰਾ ਤਾਂ ਉਹੀ ਗੱਲ ਹੋ ਗਈ ਨਾ, ਫਿਰ ਨੱਕ ਵੱਢਿਆ ਗਿਆ ਸਰੀਕੇ ਦੇ ਵਿੱਚ।
ਮੰਮੀ।
ਬਾਹਲਾ ਨਾ ਬੋਲ, ਸੱਤ ਕਰਕੇ ਮੰਨ।
ਤੂੰ ਬਹਿ ਜਾ ਚੁੱਪ ਕਰਕੇ। ਮੈਂ ਤੈਨੂੰ ਪਹਿਲਾਂ ਵੀ ਆਖਿਆ ਸੀ ਵੀ ਹੁਣ ਮੇਰੀਆਂ ਨੂੰਹਾਂ ਹੈ ਤੇ ਮੈਨੂੰ ਗੱਲ ਕਰ ਲਿਆ ਕਰਨ ਦੇ, ਤੂੰ ਵਿੱਚ ਨਾ ਐਵੇਂ ਆਪਦੀਆਂ ਟੰਗਾਂ ਅੜਾਇਆ ਕਰ।
ਕੋਈ ਨਹੀਂ, ਜੇ ਤੇਰੀਆਂ ਤਾਂ ਮੇਰੀਆਂ ਵੀ ਕੁਛ ਲੱਗਦੀਆਂ।
ਤੂੰ ਮੇਰੇ ਤੇ ਬਥੇਰੀ ਛਟੀ ਚਲਾ ਲਈ, ਚੁੱਪ ਕਰਕੇ ਬਹਿ ਜਾ ਕਰ।
ਐਵੇਂ ਨਹੀਂ ਬੋਲੀਦਾ ਹੁੰਦਾ ਘਰੇ ਆਏ ਮਾਂ।
ਬੇਬੇ। ਹੁਣ ਤਾਂ ਚੁੱਪ ਕਰ ਜਾ, ਗੱਲ ਕਰ ਲੈਣ ਦੇ ਮੰਮੀ ਨੂੰ।
ਇਹ ਕਿੱਥੇ ਗੱਲ ਕਰਨ ਦਿੰਦੀ ਹੈਗੀ? ਹੈ ਤਾਂ ਹੈਗੀ ਪ੍ਰਧਾਨ।
ਨਾਲੇ ਮਾਸੀ ਜੀ, ਖਾਲੀ ਹੱਥ ਹੀ ਆ ਜਾਂਦੇ, ਇਹਦੀ ਵੀ ਕੀ ਲੋੜ ਸੀਗੀ?
ਪੁੱਤ, ਜਿਹੋ ਜਿਹਾ ਕੁਛ ਮੇਰੇ ਕੋਲੇ ਸੀਗਾ ਮੈਂ ਦੇ ਗਈ ਧੀਏ, ਹੁਣ ਇਦੂੰ ਵੱਧ ਤਾਂ ਨਹੀਂ ਮੈਂ ਦੇ ਸਕਦੀ।
ਹਰਪ੍ਰੀਤ, ਮੇਰੀ ਮਾਂ ਤੋਂ ਜਿੰਨਾ ਕੁ ਸਰਿਆ ਵਿਚਾਰੀ ਲੈ ਕੇ ਆਈ ਹੈ, ਖਾਲੀ ਹੱਥ ਤਾਂ ਨਹੀਂ ਆਈ ਨਾ। ਤੁਸੀਂ ਏਦਾਂ ਕਾਹਤੋਂ ਕਰੀ ਜਾਂਦੇ ਹੋ? ਜਿਹੜਾ ਕੁਝ ਲੈ ਕੇ ਆਈ, ਤੁਸੀਂ ਦੇਖੋ ਤਾਂ ਸਹੀ ਵੀ ਕਿੰਨਾ ਸੋਹਣਾ ਲੈ ਕੇ ਆਈ ਆ।
ਮੈਂ ਦੇਖ ਲਿਆ ਮਨਿੰਦਰ, ਬਾਹਲੀਆਂ ਨਾ ਐਵੇਂ ਸਫਾਈਆਂ ਜੀਆਂ ਨਾ ਦੇ ਮੈਨੂੰ। ਬਸ ਠੀਕ ਹੈ, ਲਿਆਈ ਤੇਰੀ ਮਾਂ ਬਾਹਲਾ ਕੁਛ, ਤੂੰ ਮਾੜਾ ਮੋਟਾ ਤਾਂ ਕੁਛ ਕਰ ਇਹਨੂੰ ਵੀ ਇੰਨਾ ਕੁਛ ਕਰ ਲਈ, ਮੇਰਾ ਜਮੀ ਬੇਇੱਜ਼ਤੀ ਕਰਾ ਕੇ ਧਰਤੀ। ਮੈਂ ਲੋਕਾਂ ਨੂੰ ਕੀ ਆਖੂੰ, ਸਰੀਕੇ ਕਬੀਲੇ ਨੂੰ? ਜਾਂ ਮੈਨੂੰ ਉਹਦੇ ਦੱਸ ਦਿੰਦੀ ਆ, ਮੈਂ ਇਕੱਠ ਨਾ ਕਰਦੀ।
ਮੇਰੀ ਗੱਲ ਸੁਣ ਮਾਂ, ਤੂੰ ਵਰਤਣਾ ਮੇਰੇ ਨਾਲ ਆ ਕਿ ਸਰੀਕੇ ਕਬੀਲੇ ਨਾਲ ਵਰਤਣਾ?
ਸਰੀਕੇ ਕਬੀਲੇ ਨਾਲ ਵੀ ਜ਼ਿਆਦਾ ਵੱਡਾ ਹੁੰਦਾ ਅਗਲਾ, ਜਦੋਂ ਐ ਹੋਵੇ ਵੀ ਹਾਂ ਭਾਈ, ਅਗਲਾ ਘਰ ਦੇਖ ਕੇ ਸਾਡਾ ਹਰੇਕ ਹੀ ਸਰੀਕੇ ਕਬੀਲੇ ਵਾਲਾ ਕਹਿ ਦਿੰਦਾ ਵੀ ਐਡਾ ਘਰ ਹੈ, ਪਹਿਲਾਂ ਵਾਲੀ ਇਹਦੀ ਨੂੰਹ ਇੰਨਾ ਕੁਛ ਲਿਆਈ।
ਤੇਰੇ ਕੋਲ ਇੰਨੇ ਵਧੀਆ ਸੂਟ ਪਏ ਆ, ਕੋਲੋਂ ਦਿਖਾ ਦੇ।
ਤੂੰ ਮੇਰੇ ਸੂਟਾਂ ਤੋਂ ਕੀ ਲੈਣਾ ਮਾਈ? ਐਵੇਂ ਵਾਧੂ ਉਹ ਕਰੀ ਜਾਨੀ ਐ। ਤੂੰ ਵਿੱਚ ਆ ਕੇ ਬਹਿ ਗਈ ਛੇਤੀ ਪ੍ਰਧਾਨ, ਉੱਥੇ ਬਾਹਰ ਬਹਿ ਜਾ, ਲੋਕ ਬੈਠੇ ਉਹਨਾਂ ਨਾਲ ਗੱਲਬਾਤ ਕਰ ਲਾ, ਸਰੀਕਣੀਆਂ ਆਈਆਂ ਬੈਠੀਆਂ ਹੈਗੀਆਂ।
ਕੋਈ ਨਹੀਂ, ਤੈਨੂੰ ਤਾਂ ਮੈਂ ਬੁਰੀ ਲੱਗਦੀ ਆਂ ਵੀ।
ਬੁਰੀ ਲੱਗੇ ਨਾ, ਜੇ ਤੂੰ ਵਿੱਚ ਐਵੇਂ ਦਖਲ ਅੰਦਾਜ਼ੀਆਂ ਦਿੰਨੀ ਹੈਗੀ।
ਮੰਮੀ, ਮੇਰੀ ਗੱਲ ਸੁਣ, ਬਾਹਰ ਇੰਨੇ ਜਾਣੇ ਬੈਠੇ ਆ, ਕਿਉਂ ਜਲੂਸ ਕੱਢੀ ਜਾਂਦੇ ਹੋ? ਭੈੜਾ ਲੱਗਦਾ।
ਮਨਿੰਦਰ, ਜਲੂਸ ਤੂੰ ਕਢਵਾਈ ਜਾਂਦੀ ਆ। ਤੇਰੇ ਨਾਲ ਮੈਂ ਪਹਿਲੇ ਕਿਹਾ ਸੀ ਨਾ।
ਤੁਸੀਂ ਕਿਹਾ ਤਾਂ ਸੀਗਾ, ਪਰ ਦੀਦੀ ਤੁਹਾਨੂੰ ਮੈਂ ਦੱਸਿਆ ਤਾਂ ਸੀਗਾ ਵੀ ਮੇਰੀ ਮੰਮੀ ਤੋਂ ਇੰਨਾ ਕੁਝ ਨਹੀਂ ਹੋਣਾ, ਇੰਨੀ ਕਿੱਥੇ ਪਹੁੰਚ ਆ ਸਾਡੇ ਕੋਲ।
ਬਈ ਜੇ ਨਾ ਤੂੰ ਜਲੂਸ ਕਢਵਾਉਂਦੀ ਨਿਕਲਦਾ ਨਹੀਂ ਸੀਗਾ। ਜਿਵੇਂ ਮੈਂ ਤੈਨੂੰ ਕਹਿਤਾ ਸੀ ਨਾ ਜੀ, ਉਵੇਂ ਤੂੰ ਸੋਚ ਕੇ ਗੱਲ ਆਪਦੀ ਮਾਂ ਨਾਲ ਕਰ ਲੈਂਦੀ। ਸਭ ਕੁਝ ਹੈ ਕਿਉਂ ਨਹੀਂ, 2-2.5 ਕਿੱਲੇ ਵਾਹਣ ਹੈਗਾ ਤੁਹਾਡੇ ਕੋਲੇ, ਉਹ ਤੁਸੀਂ ਆਪਦਾ ਦੇਖ ਕੇ, ਤੈਨੂੰ ਵੀ ਪਤਾ ਅੱਜ ਵੀ ਤੇਰਾ ਸਾਰਾ ਕੁਝ, ਕੱਲ ਵੀ ਤੇਰਾ। ਤੂੰ ਬਿੱਲਿਆ ਆਹ ਤਿੱਥ ਤਿਉਹਾਰ ਤਾਂ ਵਧੀਆ ਮਨਾ ਲੈਂਦੀ।
ਜੇ 2-2.5 ਕਿੱਲੇ ਹੈਗੇ ਆ ਨਾ ਮੰਮੀ, ਤਾਂ ਤੁਸੀਂ ਵਿਆਹ ਤੇ ਵੀ ਕਿੰਨੇ ਪੈਸੇ ਲਵਾਏ ਆ।
ਮਨਿੰਦਰ, ਤੂੰ ਚੁੱਪ ਕਰਕੇ ਬਹਿ ਜਾ, ਕੋਈ ਨਹੀਂ।
ਹਾਂ, ਵਿਆਹ ਤੇ ਦੇਖਾਂ, ਮੈਂ ਕਹਿੰਦੀ ਸਕਾਰਪੀਓ ਖੜੀ ਹੈ ਮੇਰੇ ਵਿਹੜੇ 'ਚ ਜਿਹੜੀ ਦਿੱਤੀ ਹੈ ਤੈਨੂੰ।
ਜਿਹੜਾ ਕੁਝ ਤੁਸੀਂ ਮੰਗਿਆ ਉਹ ਤਾਂ ਤੁਹਾਨੂੰ ਦਿੱਤਾ ਹੀ ਹੈ ਨਾ।
ਕੀ ਦਿੱਤਾ? ਕੀ ਦਿੱਤਾ ਸਾਨੂੰ?
ਨੰਦਾ ਤੋਂ ਤਾਂ ਮੇਰੇ ਪੁੱਤ ਨੂੰ ਖਾਲੀ ਠਾਤਾ, ਕੋਈ ਇੱਕ ਪਾ ਕੇ ਉਹ ਮਾੜੀ ਜੀ ਮੁੰਦਰੀ।
ਤੇ 2-2.5 ਕਿੱਲੇ ਤੇਰੇ ਪੁੱਤ ਦੇ ਆ, ਉਹ ਕਿਹਦੇ ਐ?
ਬੇਬੇ ਤੂੰ ਤਾਂ ਨਾ ਹੀ ਬੋਲ, ਮੈਂ ਤੈਨੂੰ ਇੱਕ ਵਾਰੀ ਪਹਿਲਾਂ ਵੀ ਕਹਿ ਚੁੱਕੀ ਆ।
ਉਹ ਬੱਸ ਕਰ ਮਾਂ, ਬੱਸ ਕਰ। ਜੇ ਸਕਾਰਪੀਓ ਆ ਜਾਂਦੀ ਫੇਰ ਕਿਹੜਾ ਤੇਰੇ ਰੋਟੀ ਸੌਖੀ ਲੰਘ ਜਾਂਦੀ।
ਬੇ ਤੂੰ ਦੱਸ, ਇੱਕ ਹੋਰ ਆ ਗਿਆ ਇਹਦਾ ਚਮਚਾ, ਲੈ ਦੇਖ ਲਾ।
ਆਉਣਾ ਹੀ ਆ, ਕਦੋਂ ਦਾ ਦੇਖੀ ਜਾਂਦਾ ਮੈਂ, ਬਾਹਰ ਸੁਣੀ ਜਾਂਦਾ ਵੀ ਹੁਣ ਵੀ ਚੁੱਪ ਹੋਈ, ਹੁਣ ਵੀ ਚੁੱਪ ਹੋਈ। ਕੀ ਕਿਸੇ ਗਰੀਬ ਦਾ ਖਾ ਕੇ ਤੁਲ ਜਾਂਗੇ ਜਦੋਂ ਤੂੰ 20 ਕਿੱਲਿਆਂ ਨਾਲ ਨਹੀਂ ਰਾਜਦੀ। ਆ ਚੱਕ।
ਆ ਕੀ ਚੱਕੀ ਫਿਰਦੇ ਹੋ?
ਆ ਪੈਸੇ ਲੈ ਆ ਬੈਂਕ ਚੋਂ 30,000 ਰੁਪਇਆ ਲਿਆ, ਜਿਹੜਾ ਕੁਛ ਲਿਆਉਣਾ ਰੱਖ ਲਾ ਆਪਦਾ ਸਰੀਕੇ ਚੋਂ ਨੱਕ।
ਨਾ ਤੈਨੂੰ ਕੀ ਲੋੜ ਸੀ 30,000 ਰੁਪਇਆ ਲੈ ਕੇ ਆਉਣ ਦੀ? ਮੈਨੂੰ ਐਂ ਦੱਸ, ਤੂੰ ਐਵੇਂ ਬੈਂਕਾਂ 'ਚ 30,000 ਰੁਪਇਆ ਕਢਾਉਣ ਤੁਰ ਗਿਆ, ਮੈਨੂੰ ਪੁੱਛਿਆ ਇਹ 30,000 ਐਂ ਤੈਨੂੰ ਤੇਰੇ ਵਾਸਤੇ ਰੱਖਿਆ ਸੀਗਾ?
ਬਸ ਇਹ ਬਾਅਦ ਨਾ ਕੋਈ ਬੋਲਣ ਦੀ ਕਿਸੇ ਨੂੰ ਲੋੜ ਨਹੀਂ ਹੈਗੀ। ਕਿਸੇ ਗਰੀਬ ਨੂੰ ਤੰਗ ਕਰਕੇ ਨਾ ਸੌਖਾ ਨਹੀਂ ਬਸਦਾ ਹੁੰਦਾ ਕੋਈ।
ਨਾ ਤੁਸੀਂ ਮੇਰੀ ਗੱਲ ਸੁਣੋ, ਆਪਣਾ ਕੀ ਹੱਕ ਬਣਦਾ ਇਹਨਾਂ ਦੇਣ ਦਾ? ਵਿਆਜੂ ਚੱਕ ਲੈਂਦੀ ਮਾਸੀ ਤੂੰ ਹੀ ਪੈਸੇ ਲੈ ਆਂਦੀ ਅੱਜ ਧੀ ਦਾ ਜਿਹੜਾ ਕੁਝ ਕਿਹਾ ਸੀ ਅਸੀਂ।
ਭਾਈ ਮੇਰੇ ਕੋਲ ਤਾਂ ਕੁਛ ਨਹੀਂ ਆ ਬੰਨੇ ਤੁਹਾਡੇ ਮੂਹਰੇ ਹੱਥ, ਮੇਰੇ ਕੋਲ ਤਾਂ ਆਹੀ ਕੁਛ ਸੀ।
ਗੱਲ ਵਿਆਜੂ ਚੱਕਣ ਦੀ ਨਹੀਂ, ਇੱਥੇ ਇਹਨੂੰ ਕੱਲ ਨੂੰ ਕੌਣ ਬਿਠਾਊਗਾ ਇਹ ਵੀ ਤਾਂ ਸੋਚ ਲਓ।
ਗੱਲ ਸੁਣ ਵੇ, ਮੇਰੀ ਪਰਮਿਸ਼ਨ ਲਏ ਬਿਨਾ ਬੈਂਕ 'ਚੋਂ ਪੈਸੇ ਕਢਵਾ ਕੇ ਕਿਵੇਂ ਲਿਆਇਆ ਤੂੰ?
ਮਾਂ ਮੇਰੇ ਪੈਸੇ ਸੀਗੇ, ਮੈਂ ਕਢਵਾ ਕੇ ਦੇਤੇ। ਇਹ ਮੇਰੀ ਭੈਣ ਆ ਗਈ, ਇਹ ਦੁਆ ਦੇ ਨੂੰ ਜਿਹੜਾ ਵੀ ਕੋਈ ਬੋਲਿਆ ਨਾ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ, ਸਾਫ਼ ਜੀ ਗੱਲ ਆ। ਫੇਰ ਨਾ ਕਹੋ ਵੀ ਆਪਣੇ ਘਰੇ ਕੋਈ ਮਰ ਗਿਆ।
ਤੂੰ ਮਰਵਾਏਗਾ ਹੁਣ?
ਬਸ ਮੈਂ ਮਰਵਾਊਂਗਾ।
ਨਾ ਦੇਖ ਲੈ।
ਜੇ ਤੋਂ ਬਾਅਦ ਕੋਈ ਬੋਲਿਆ ਤਾਂ ਬਸ।
ਦੇਖ। ਬੋਲਿਆ ਤੂੰ ਹਜੇ ਸਾਨੂੰ ਧਮਕੀਆਂ ਦਿੰਦਾ ਹੈ?
ਇਹਨੂੰ ਧਮਕੀ ਲਾ ਲਓ, ਇਹਨੂੰ ਕੁਛ ਵੀ ਮਰਜ਼ੀ ਲਾ ਲਓ, ਤੇ ਤੂੰ ਆਪਦੇ ਘਰੇ ਹੋਏਗੀ, ਠੀਕ ਆ?
ਨਾ ਐਂ ਕਿਵੇਂ ਘਰੇ ਹੋਂਗੀ? ਹੁਣ ਤਾਂ ਖੁਸ਼ ਹੈ ਮਨਿੰਦਰ ਤੂੰ, ਤਿਉਹਾਰ ਵਾਲੇ ਦਿਨ ਕਲੇਸ਼ ਕਰਵਾ ਕੇ ਸਾਡਾ।
ਇਹਨੂੰ ਅੱਜ ਤੋਂ ਬਾਅਦ ਨਾ ਇਹਨੂੰ ਕੁਛ ਕਹਿਣ ਦੀ ਲੋੜ ਨਹੀਂ। ਇਹ ਮੇਰੀ ਛੋਟੀ ਭੈਣ ਆ ਤੇ ਸਾਰੇ ਇਹਦੇ ਤਿੱਥ ਤਿਉਹਾਰ ਮੈਂ ਮਨਾਉਂਗਾ ਤੇ ਇਸ ਤੋਂ ਬਾਅਦ ਮੇਰੇ ਤੋਂ ਬੁਰਾ ਕੋਈ ਨਹੀਂ। ਨਾਲੇ ਮਾਂ, ਜੇ ਆਪਣੇ ਧੀ ਹੁੰਦੀ ਹੈ ਤੇ ਆਪਾਂ ਘਰੋਂ ਗਰੀਬ ਹੁੰਦੇ, ਆਪਾਂ ਨੂੰ ਕੋਈ ਤੁੰਦਾ ਵੀ ਆਹ ਲੈ ਕੇ ਆਓ, ਆਹ ਲੈ ਕੇ ਆਓ, ਕਿੱਥੋਂ ਲੈ ਕੇ ਦਿੰਦੇ ਬਈ? ਜਿਹੜੀਆਂ ਅੱਜ ਸਕਾਰਪੀਓ ਦੀਆਂ ਗੱਡੀਆਂ ਦੀ ਗੱਲ ਕਰਦੀ ਆ ਤੂੰ, ਤੇ ਆਪਾਂ ਦੇ ਦਿੰਦੇ ਅਗਲੇ ਨੂੰ? ਜੇ ਇਹੀ ਕੰਡੀਸ਼ਨ ਤੇ ਤੂੰ ਬੈਠੀ ਹੁੰਦੀ ਤੇ ਤੇਰੀ ਇਕੱਲੀ ਧੀ ਹੁੰਦੀ। ਮਾਂ ਸੋਚ ਕੇ ਦੇਖ।
ਵੀਰੇ ਤੁਸੀਂ ਨਾ ਬੋਲੋ, ਕਿਉਂ ਘਰੇ ਕਲੇਸ਼?
ਉਹ ਕੋਈ ਨਾ ਭੈਣੇ, ਤੂੰ ਫਿਕਰ ਨਾ ਕਰ। ਅੱਜ ਤੋਂ ਬਾਅਦ ਨਾ ਤੇਰਾ ਭਰਾ ਮੈਂ ਆ। ਤੂੰ ਤਾਂ ਸ਼ਰਮ ਕਰ ਲਾ, ਪੜ੍ਹੀ ਲਿਖੀ ਆ, ਹੁਣ ਤਾਂ ਸ਼ਰਮ ਕਰ ਲਾ। ਤੂੰ ਤਾਂ ਇਹਦੇ ਨਾਲ ਵਰਤਣਾ ਸਾਰੀ ਜ਼ਿੰਦਗੀ, ਇਹਦੇ ਨਾਲ ਰਹਿਣਾ, ਤੇਰੇ ਤੋਂ ਮੂਹਰੇ ਹੋ ਹੋ ਕੰਮ ਕਰਦੀ ਆ, ਤੈਨੂੰ ਤਾਂ ਮਾੜੀ ਮੋਟੀ ਅਣਖ ਸ਼ਰਮ ਚਾਹੀਦੀ ਆ।
ਨਾਲੇ ਮੈਂ ਤਾਂ ਤੁਹਾਡਾ ਇੰਨਾ ਕਰਦੀ ਆ, ਮੈਂ ਤੁਹਾਨੂੰ ਹਮੇਸ਼ਾ ਹੀ ਆਪਦੀ ਭੈਣ ਸਮਝਿਆ, ਕਦੇ ਫਰਕ ਸਮਝਿਆ ਹੀ ਨਹੀਂ, ਫਿਰ ਵੀ ਤੁਸੀਂ ਮੇਰੇ ਨਾਲ ਪਤਾ ਨਹੀਂ ਐਂ ਕਿਉਂ ਕਰਦੇ ਹੋ। ਇਹ ਵੀ ਤੁਹਾਡੀ ਮਾਂ, ਮੈਂ ਮਾਸੀ ਨੂੰ ਉਹਦੀ ਮਾਂ ਹੀ ਸਮਝਦੀ ਹਾਂ, ਤੁਸੀਂ ਵੀ ਉਹਨੂੰ ਉਹਦੀ ਮਾਂ ਸਮਝੋ, ਇਹਦੀ ਮਜਬੂਰੀ ਸਮਝੋ, ਵਿਚਾਰੀ ਨਹੀਂ ਕਰ ਸਕਦੀ ਇੰਨਾ ਕੁਛ।
ਮਨਿੰਦਰ।
ਇਹਦਾ ਕਿਹੜਾ ਜੀ ਨਹੀਂ ਕਰਦਾ ਮੈਂ ਆਪਦੀ ਧੀ ਨੂੰ ਸਾਰਾ ਕੁਛ ਦੇ ਕੇ ਜਾਵਾਂ? ਇਹਦਾ ਵੀ ਤਾਂ ਜੀ ਕਰਦਾ, ਜਦੋਂ ਕੋਲ ਪੈਸੇ ਨਹੀਂ ਹੈਗੇ ਵਿਚਾਰੀ ਕਿੱਥੋਂ ਦੇ ਕੇ ਜਾਵੇ ਸਾਰਾ ਕੁਛ?
ਨਾਲੇ ਨਾ ਸਾਰਾ ਕੁਝ ਸੋਚੀਦਾ ਹੁੰਦਾ, 2.5 ਕਿੱਲਿਆਂ ਨਾਲ ਦੀ ਕੋਈ ਜ਼ਿੰਦਗੀ ਨਹੀਂ ਲੰਘ ਜਾਣੀ। ਇਹਨੇ ਵੀ ਬੈਠਣਾ, ਇਹਨੇ ਵੀ ਕਿਸੇ ਕੋਲੋਂ ਰੋਟੀ ਖਾਣੀ ਆ। ਇਹਦੇ ਚਾਚੇ ਤਾਇਆਂ ਦੇ ਪੁੱਤ ਇਹਨੂੰ ਰੋਟੀ ਖਵਾਉਣਗੇ ਨਾ ਤਾਂ ਉਹ ਜ਼ਮੀਨ ਦੇ ਨਾਂ ਨੂੰ ਹੀ ਖਵਾਉਣਗੇ, ਕਹਿੰਦੇ ਚੰਗੇ ਨਹੀਂ ਲੱਗਦੇ ਆਪਾਂ।
ਮਨਿੰਦਰ, ਮਾਸੀ ਜੀ, ਮੈਨੂੰ ਮਾਫ ਕਰ ਦਿਓ।
ਕੋਈ ਨਹੀਂ ਤੇ ਮਾਫੀ ਮੰਗਣ ਵਾਲੀ ਕਿਹੜੀ ਗੱਲ ਹੈ? ਜਿਹੋ ਜੀ ਮੈਨੂੰ ਮਨਿੰਦਰ ਆ, ਉਹੋ ਜੀ ਤੂੰ ਆ।
ਮੇਰੀਆਂ ਵੀ ਅੱਖਾਂ ਖੋਲਤੀਆਂ ਪੁੱਤ। ਉਰੇ ਆ ਮੇਰੀ ਧੀ। ਭੈਣ ਜੀ, ਮੈਨੂੰ ਮਾਫ ਕਰ ਦਿਓ।
ਮਾਸੀ ਜੀ।
ਮੈਂ ਵੀ ਲਾਲਚ ਕਰੀ ਗਈ।
ਕੋਈ ਨਹੀਂ ਪੁੱਤ। ਕੋਈ ਨਹੀਂ, ਹੱਥ ਨਹੀਂ ਬੰਨਣੇ ਮੇਰੇ ਮੂਹਰੇ।
ਮਾਫ਼ ਕਰ ਦਿਓ ਸਾਨੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮਾਫੀ ਹੈ। ਮੈਂ ਤਾਂ ਕਦੇ ਤੁਹਾਡੀ ਗੱਲ ਦਾ ਗੁੱਸਾ ਹੀ ਨਹੀਂ ਕਰਿਆ।
ਮੇਰੀਆਂ ਧੀਆਂ, ਅੱਜ ਤੋਂ ਤੁਸੀਂ, ਅੱਜ ਤੋਂ ਤੁਹਾਨੂੰ ਕੋਈ ਨਹੀਂ, ਕਿਸੇ ਗੱਲ ਦੀ ਕੋਈ ਤੰਗੀ ਨਹੀਂ ਹੈਗੀ, ਠੀਕ ਹੈ? ਆਪਦੀ ਮਨ ਮਰਜ਼ੀ ਨਾਲ ਜਿਹੇ ਜਿਹਾ ਮਰਜ਼ੀ ਲੀੜਾ ਕੱਪੜਾ, ਕੋਈ ਚੀਜ਼ ਦੀ ਲੋੜ ਆ, ਆਪਦੇ ਹੱਥ ਨਾਲ ਲਿਆਇਓ ਪੁੱਤ, ਆਪਦਾ ਹੰਢਾਇਓ, ਖਾਇਓ ਪੀਓ, ਜਿਉਂਦੀਆਂ ਵਸਦੀਆਂ ਰਹੋ। ਬਸ ਮੈਥੋਂ ਗਲਤੀ ਹੋ ਗਈ, ਮੇਰੀਆਂ ਅੱਖਾਂ ਤੇ ਨਾ ਆ ਦਾਜ ਨੇ ਪੱਟੀ ਬੰਨਤੀ ਵੀ ਇੰਨਾ ਕੁਛ ਮੰਗੀਦਾ ਹੁੰਦਾ। ਬਾਕੀ ਜਿਹੜਾ ਸਰੀਕਾ ਕਬੀਲਾ ਨਾ, ਉਹ ਐਵੇਂ ਇਸ ਗੱਲ ਦੀਆਂ ਨਾ ਉਂਗਲਾਂ ਹੀ ਲਾਉਂਦਾ ਹੁੰਦਾ ਸਰੀਕੇ ਵੀ ਤੇਰੀ ਨੂੰਹ ਤੋਂ ਆਹ ਮੰਗਾ, ਆਹ ਮੰਗਾ। ਚੱਲ ਪੁੱਤ, ਮਾਫ਼ ਕਰ ਦੇ ਮੇਰੀ ਧੀ ਨੂੰ।